ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਨੀਤ ਧਾਲੀਵਾਲ ਤੁਹਾਡਾ ਸਭ ਦਾ ਆਪਣੇ Kabaddi informar ਚੈਨਲ ਤੇ ਸਵਾਗਤ ਕਰਦੀ ਹਾਂ ਜੀ। ਉਮੀਦ ਹੈ ਤੁਸੀਂ ਸਾਰੇ ਰੱਬ ਦੀ ਕਿਰਪਾ ਨਾਲ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਹੋਵੋਗੇ। ਜੇਕਰ ਕੋਈ ਵੀਰ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ ਹੈ ਜੀ, ਤਾਂ ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੇ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨ ਦਾ ਤੁਹਾਡਾ ਸਭ ਦਾ ਫਰਜ਼ ਬਣਦਾ ਹੀ ਹੈ ਜੀ। ਅੱਜ ਆਪਾਂ 30 ਅਕਤੂਬਰ 2025 ਨੂੰ ਹੋਣ ਵਾਲੇ ਵੱਖ-ਵੱਖ ਕਬੱਡੀ ਕੱਪਾਂ ਬਾਰੇ ਗੱਲਬਾਤ ਕਰਾਂਗੇ ਜੀ। ਉਹਨਾਂ ਦਾ ਵੇਰਵਾ ਕੁਛ ਇਸ ਪ੍ਰਕਾਰ ਹੈ। ਇਹ ਕਬੱਡੀ ਕੱਪ ਪਿੰਡ ਰਾਣੀ ਵਾਲੇ ਵਿਖੇ ਕਰਵਾਇਆ ਜਾਵੇਗਾ ਜੀ, ਜ਼ਿਲ੍ਹਾ ਮੁਕਤਸਰ ਸਾਹਿਬ। ਇੱਥੇ ਅੱਜ ਇੱਕ ਵਜਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ ਤੇ ਕਬੱਡੀ ਓਪਨ ਦੇ। ਵਜਨੀ ਕਬੱਡੀ 62 ਕਿਲੋ ਨਰੋਲ ਦਾ ਪਹਿਲਾ ਇਨਾਮ 9100 ਅਤੇ ਦੂਜਾ ਇਨਾਮ 7100 ਹੋਵੇਗਾ ਜੀ। ਇੱਥੇ ਅੱਜ ਕਬੱਡੀ ਓਪਨ ਦੇ ਵੀ ਮੈਚ ਕਰਵਾਏ ਜਾਣਗੇ। ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 61,000 ਅਤੇ ਦੂਜਾ ਇਨਾਮ 41,000 ਹੋਵੇਗਾ ਜੀ। ਇਹ ਕਬੱਡੀ ਕੱਪ ਕਰੌਂਦੀ ਨਾਰਾਇਣਪੁਰ, ਜ਼ਿਲ੍ਹਾ ਮਊ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਵਜਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ। 50 ਕਿਲੋ ਵਜਨੀ ਕਬੱਡੀ ਦਾ ਪਹਿਲਾ ਇਨਾਮ 5000, ਦੂਜਾ ਇਨਾਮ 3000 ਅਤੇ ਤੀਜਾ ਇਨਾਮ 1500 ਹੋਵੇਗਾ ਜੀ। ਉਮੀਦ ਹੈ ਤੁਹਾਨੂੰ ਸਭ ਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੈ ਜੀ। ਤੁਹਾਡਾ ਸਭ ਦਾ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਫਰਜ਼ ਬਣਦਾ ਹੀ ਹੈ ਜੀ। ਧੰਨਵਾਦ।